ਸਾਹਿਬ ਦਾ।
ਆਪਣਾ ਨਾਮ ਦੱਸ ਕੇ।
ਵੀ ਜਿਨ੍ਹਾਂ ਨੇ, ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਕਿਸ ਤਰ੍ਹਾਂ ਕਾਰਵਾਈ ਨੂੰ ਦੇਖਦੇ ਜੀ?
ਬਹੁਤ ਵਧੀਆ ਕਰ ਰਹੀ ਜੀ, ਜੋ ਪੰਜਾਬ ਸਰਕਾਰ ਕਰ ਰਹੀ ਹੈ ਜੀ, ਭਗਵੰਤ ਮਾਨ ਜੀ ਕਰ ਰਿਹਾ, ਬਹੁਤ ਵਧੀਆ ਕਾਰਵਾਈ ਕਰ ਰਹੀ ਹੈ।
ਕਿੰਨੀ ਕੁ ਦੇਰ ਤੋਂ ਜਿਹੜਾ ਵਾ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਵਿਕ ਰਿਹਾ?
ਬੜੇ ਚਿਰ ਤੋਂ ਹੀ ਆ ਜੀ।
ਕੋਈ ਕੰਪਲੇਂਟ ਕੀਤੀ ਗਈ ਪੁਲਿਸ ਪ੍ਰਸ਼ਾਸਨ?
ਬੜੀਆਂ ਕੰਪਲੇਨ, ਮੈਂ ਪਿਛਲੀ ਵਾਰ ਵੀ ਮੈਂਬਰ ਸੀ ਇਸੇ ਪੰਚਾਇਤ 'ਚ।
ਇੱਥੋਂ ਹੀ ਲੈ ਕੇ ਜਾਂਦੇ ਇਹ, ਪੱਕੀ ਗੱਲ? ਇਹ ਵੇਚਦੇ ਸੀ ਕਿ ਕੀ ਕਰਦੇ ਸੀ?
ਬਿਲਕੁਲ ਵੇਚਦੇ ਆ ਜੀ।
ਅੱਛਾ।
ਕੀ ਨਾਂ ਇਹਨਾਂ ਘਰ ਵਾਲਿਆਂ ਦਾ?
ਹਾਂਜੀ, ਇਹਨਾਂ ਦਾ ਮੇਨ ਬੰਦਾ ਜੀ ਜੇਠਾ ਸਿੰਘ ਜੀ, ਪਰ ਉਹ ਤੇ ਚਲੋ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਵਾ ਭੈਣੀ ਦੇ ਵਿੱਚ, ਬਾਕੀ ਪਰਿਵਾਰ ਸਾਰਾ ਪਰਿਵਾਰ ਹੈ ਜੀ।
ਇਹ ਕੀ ਨਾਂ ਜੀ ਪਿੰਡ ਦਾ?
ਹੋਰ ਸ਼੍ਰੀ ਰਾਜਪੂਤਾਂ।
ਠੀਕ ਹੈ। ਕਿੰਨੇ ਕੁ ਪਰਚੇ ਜਿਹੜੇ ਇਹਨਾਂ ਦੇ ਉੱਪਰ ਦਰਜ ਹੋਏ?
ਬੜੇ ਆ ਜੀ, ਅਣਗਿਣਤੀ ਆ ਜੀ, ਕੋਈ ਗਿਣਤੀ ਨਹੀਂ ਹੈਗੀ।
ਇਹ ਤੇ ਪਹਿਲੇ ਤੁਸੀਂ ਕਦੀ ਕੰਪਲੇਂਟ ਕੀਤੀ ਜਾਂ ਕੁਝ ਕਾਰਵਾਈ ਹੋਈ ਪਹਿਲੀ ਵਾਰ?
ਕੋਈ ਕਾਰਵਾਈ ਨਹੀਂ ਜੀ ਹੋਈ, ਉਲਟਾ ਪੰਚਾਇਤ ਤੇ ਪਰਚੇ ਹੋਇਆ ਜੀ। ਇਹ ਥਾਂ ਤੋਂ ਅਸੀਂ ਕੇਸ ਲੜਿਆ ਜੀ, ਕੇਸ ਜਿੱਤੇ ਵੀ ਅਸੀਂ। ਉਲਟਾ ਸਾਡੀ ਪੰਚਾਇਤ ਤੇ ਇਹਨਾਂ ਕੇਸ ਕੀਤਾ ਵੀ ਇਹ ਸਾਡੇ ਵਰਖਲਾਫ ਚੱਲਣ।
ਪੰਚਾਇਤੀ ਜਗ੍ਹਾ ਹੈ?
ਹਾਂਜੀ।
ਪੰਚਾਇਤੀ ਜਗ੍ਹਾ ਹੈ?
ਪੰਚਾਇਤ ਦੇ ਇਹਨਾਂ ਨੇ ਮੁੜ ਕੇ ਸਾਡੇ ਤੇ ਕੀਤਾ ਸੀ ਇਹਨਾਂ ਨੇ ਕੇਸ।
ਨਹੀਂ, ਜਗ੍ਹਾ ਪੰਚਾਇਤ ਦੀ ਹੈ?
ਪੰਚਾਇਤੀ ਜਗ੍ਹਾ ਜੀ ਇਹ।
ਇਹ ਕਬਜ਼ਾ ਕਰਕੇ ਬੈਠੇ?
ਹਾਂਜੀ।
ਖਿਲਾਫ ਅਸੀਂ ਬਹੁਤ ਸਾਰਾ ਪਿੰਡ ਖੁਸ਼ ਹਾਂ ਤੇ ਪੂਰੀ ਸਿਫਤ ਕਰਦੇ ਹਾਂ ਕਿ ਸਾਰੇ ਪਿੰਡਾਂ ਦੇ ਵਿੱਚੋਂ ਇਹ ਨਸ਼ਾ ਦਾ ਜਿਹੜਾ ਦਲਦਲ ਹੈ, ਮੁਕਾ ਦਿੱਤਾ ਜਾਣਾ ਚਾਹੀਦਾ।
ਅੱਜ ਜਿਹੜਾ ਘਰ ਢੱਠ ਰਿਹਾ ਵਾ ਜਾਂ ਕਾਰਵਾਈ ਹੋ ਰਹੀ ਹੈ, ਕਿਸ ਦਾ ਘਰ ਆ ਤੇ ਕਿੰਨੇ ਕੁ ਦੇਰ ਤੋਂ ਨਸ਼ਾ ਜਿਹੜਾ ਵਾ ਵੇਚ ਰਿਹਾ?
ਇਹ ਜੇਠਾ ਸਿੰਘ ਪੁੱਤਰ ਮਾਧਾ ਸਿੰਘ ਤੇ ਉਹਦੇ ਬੱਚੇ ਆ, ਉਹਨਾਂ ਦਾ ਘਰ ਆ ਜੀ, ਬਣਿਆ ਵੀ ਸ਼ਾਮਲਾਟ 'ਚ।
ਕਿੰਨੇ ਕੁ ਦੇਰ ਤੋਂ?
ਤੁਹਾਡੇ ਪਿੰਡ ਵਿੱਚ ਕਿੰਨੇ ਕੁ ਪਰਿਵਾਰ ਜਿਹੜੇ ਨੇ ਨਸ਼ਾ ਵੇਚਦੇ ਨੇ?
ਨਸ਼ਾ ਵੇਚਣ ਵਾਲੇ ਸਰ ਜ਼ਿਆਦੇ ਪੰਜ ਕੁ ਘਰ ਹੈਗੇ ਆ।
ਸਰ, ਇਹ ਕਦੋਂ ਦਾ ਘਰ ਬਣਿਆ ਤੇ ਕਿੰਨੇ ਚਿਰ ਤੋਂ ਨਸ਼ਾ ਵੇਚ ਰਹੇ?
ਨਸ਼ਾ ਸਰ ਵੇਚਦੇ ਤੇ ਇਕੱਲੇ ਇਹ ਨਹੀਂ ਆ, ਬੜੇ ਵੇਚਦੇ ਪਿੰਡ ਦੇ ਵਿੱਚ ਹੋਰ ਵੀ।
ਕੰਪਲੇਂਟ ਕੀਤੀ ਗਈ ਤੁਹਾਡੇ ਪਿੰਡ ਵੱਲੋਂ?
ਸਾਡੇ ਪਿੰਡ ਵੱਲੋਂ ਮੈਂ ਸਰ ਆਪਣੀ ਜਦੋਂ ਸਰਪੰਚੀ ਇਹਦੇ ਵਿੱਚ ਬਣਦੀ ਕਾਰਵਾਈ ਕਰਨ ਵਾਸਤੇ ਕੰਪਲੇਂਟ ਕਰਨ ਗਿਆ ਐਸਐਸਪੀ ਸਾਹਿਬ ਦੇ ਦਫ਼ਤਰ ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ 13 ਤੋਂ 18 ਤੱਕ ਸਰਪੰਚ ਰਿਹਾ।
ਹੁਣ ਇਸ ਕਾਰਵਾਈ ਨੂੰ ਕਿਸ ਤਰ੍ਹਾਂ?
ਹੁਣ ਇਹ ਜੀ ਬਹੁਤ ਵਧੀਆ ਜਾਂਦੇ ਆ ਕਾਰਵਾਈ।
ਨਸ਼ਾ ਛੱਡਣਾ ਚਾਹੁੰਦੇ ਪਿੰਡ?
ਮੈਂ ਕਿਹਾ ਜੀ ਛੱਡਣਾ ਚਾਹਣਗੇ, ਜੇ ਵਿਕਣੋਂ ਹਟਦੇ ਤੇ ਆਪੇ ਛੁੱਟ ਜਾਣਾ। ਝੋਟੇ ਮਰ ਗਏ, ਜੂਆਂ ਮਾਰੀ ਜਾਣੀਆਂ ਨਾਲ ਸਰ। ਨਹੀਂ, ਕਾਹਦਾ ਪ੍ਰਬੰਧ ਕਰਨਾ ਜੀ ਸਰ? ਦੂਜੇ ਪਾਸੇ ਘਰ ਹੈਗੇ ਆ ਉੱਥੇ, ਆਪੇ ਇਹਨਾਂ ਦਾ ਘਰ ਉੱਥੇ ਹੈਗਾ। ਹਾਂਜੀ ਹਾਂਜੀ। ਇਹ ਨਹੀਂ ਹੀ ਕਾਰਵਾਈ
ਆਪ ਜੀ ਦਾ ਆਪਣਾ ਨਾਮ ਦੱਸਿਓ ਤੇ ਅਸ ਪਿੰਡ ਦਾ।
ਸਰਜੀਤ ਸਿੰਘ, ਭੋਰਸੀ ਰਾਜਪੂਤਾਂ ਪਿੰਡ ਆ।
ਅੱਛਾ।
ਹਾਂਜੀ।
ਕਾਰਵਾਈ ਜਿਹੜੀ ਹੋ ਰਹੀ ਹੈ, ਪਹਿਲੇ ਵੀ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਇੱਥੇ?
ਨਹੀਂ, ਪਹਿਲਾਂ ਸਰਕਾਰਾਂ 'ਚ ਕਦੀ ਕੁਝ ਨਹੀਂ ਹੋਇਆ, ਫਸਟ ਟਾਈਮ ਹੀ ਹੋਇਆ ਜੋ ਕੁਝ ਹੋਇਆ ਵਾ।
ਸਰ, ਦਰਖਾਸਤਾਂ ਦੇ ਕੇ ਆਉਂਦੇ ਰਹੇ, ਕੋਈ ਕਾਰਵਾਈ
ਦਰਖਾਸਤਾਂ ਦੇ ਬੜਾ ਕੁਝ ਹੁੰਦਾ, ਸਾਰੇ ਪਿੰਡ ਨੂੰ ਪਤਾ ਵਾ, ਸਾਰੇ ਏਰੀਆ ਨੂੰ ਪਤਾ, ਸਾਰਾ ਕੁਝ ਹੁੰਦਾ ਇਹ। ਪਰ ਪੂਰੇ ਖੁਸ਼, ਸਾਰਾ ਪਿੰਡ ਖੁਸ਼ ਹੈ।
ਖੁਸ਼ ਜੇ?
ਲੱਗਦਾ ਇਸ ਤਰ੍ਹਾਂ ਪਿੰਡ ਜਿਹੜਾ ਨਸ਼ਾ ਮੁਕਤ ਹੋ ਜਾਊਗਾ?
ਹੋਊਗਾ ਜੀ।
ਹੋਊਗਾ, ਜੇ ਕਰਾਂਗੇ, ਕੋਸ਼ਿਸ਼ ਕਰਾਂਗੇ ਫੇਰ ਹੋਊਗਾ।
ਪਹਿਲ ਕਦਮ ਤੇ ਹੋਈ ਨਾ।
ਇੱਕ ਤੁਹਾਡੇ ਮਹੱਲਿਆਂ ਨੇ ਵੀ ਕਿਹਾ ਵੀ ਇੱਥੇ ਸ਼ਰਾਬ ਬਹੁਤ ਜ਼ਿਆਦਾ ਵਿਕਦੀ।
ਸਾਰਾ ਕੁਝ।
ਹਾਂਜੀ, ਸ਼ਰਾਬ ਵੀ ਵਿਕਦੀ।
ਸਾਰਾ ਕੁਝ।
ਸ਼ਰਾਬ, ਹੀਰੋਇਨ, ਗੋਲੀਆਂ ਇਹ ਲਾਈਨਾਂ ਲੱਗੀਆਂ ਰਹਿੰਦੀਆਂ।
ਉਹ ਕਹਿੰਦੇ ਇਹਦੇ ਬਾਰੇ ਵੀ ਧਿਆਨ ਦਿੱਤਾ ਜਾਵੇ, ਪ੍ਰਸ਼ਾਸਨ ਨੂੰ ਕਿਹਾ ਉਹਨਾਂ ਨੇ।
ਸਾਰਿਆਂ ਨੂੰ, ਸਾਰਿਆਂ ਨੂੰ।
ਠੀਕ ਹੈ।
ਕਿੰਨਾ ਕੁ ਨਸ਼ਾ ਜਿਹੜਾ ਵਾ ਪਿੰਡ ਦੇ ਵਿੱਚ?
ਬਹੁਤ ਜ਼ਿਆਦਾ ਨਸ਼ਾ ਪਿੰਡ ਦੇ ਵਿੱਚ ਵਿਕ ਰਿਹਾ।
ਜਿਹੜੀ ਇਹ ਕਾਰਵਾਈ ਹੋ ਰਹੀ ਆ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, ਕਿਸ ਤਰ੍ਹਾਂ ਦੇਖਦੇ ਜੀ?
ਬਹੁਤ ਵਧੀਆ ਹੋ ਰਹੀ ਹੈ।
ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਪਹਿਲਾਂ ਪਤਾ ਸੀ ਪਿੰਡ 'ਚ ਨਸ਼ਾ ਵਿਕਦਾ ਵਾ?
ਇਹ ਪਤਾ ਹੀ ਹੈ ਤੇ ਤਾਂ ਹੀ ਉਹ ਆਈ ਹੈ। ਜੇ ਇਹਨਾਂ ਨੂੰ ਪਤਾ ਹੀ ਆ ਤੇ ਇਹਨਾਂ ਨੂੰ ਫੇਰ ਹੀ ਆਈ।
ਪਹਿਲਾਂ ਕਿਉਂ ਨਹੀਂ ਐਕਸ਼ਨ ਕੀਤਾ ਜੀ?
ਪਹਿਲੋਂ ਇਹ ਸਰਕਾਰ ਦੀ ਮਰਜ਼ੀ ਹੈ, ਇਹਨਾਂ ਦੀ ਪੁਲਿਸ ਦੀ।
ਇਹ ਹੁਣ ਹੀ ਬਲਡੋਜ਼ਰ ਕਾਰਵਾਈ ਕਰ ਰਹੇ?
ਹਾਂਜੀ।
ਹੁਣ ਹੀ ਬਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਕੀਤੀ।
ਖੁੱਲ੍ਹ ਕੇ ਕਰੋ ਗੱਲ, ਖੁੱਲ੍ਹ ਕੇ ਨਹੀਂ ਗੱਲ ਕਰਦੇ ਤੁਸੀਂ।
ਲੈ ਖੁੱਲ੍ਹ ਕੇ ਕਰ ਹੋਰ ਤੂੰ ਕੋਈ ਨਾ ਸਰਪੰਚ ਕੋ ਕਰ ਲਓ ਜਿਹੜੀ ਗੱਲ, ਉਹਨਾਂ ਪਤਾ ਸਾਰਾ ਕਰ ਲੈਂਗੇ।
ਕੋਈ ਗੱਲ ਨਹੀਂ। ਠੀਕ ਆ।
ਹਾਂਜੀ।
ਦੇਖੋ ਜੀ, ਮਾਣਯੋਗ ਭਗਵੰਤ ਸਿੰਘ ਮਾਨ, ਸਾਡੇ ਮਾਣਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਗੌਰਵ ਯਾਦਵ ਜੀ, ਸਾਡੇ ਮਾਣਯੋਗ ਡੀਜੀਪੀ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇੱਦਾਂ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ 'ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਸਹਾਇਤਾ ਦੀ ਲੋੜ ਪੈਂਦੀ ਹੈ ਕਿ ਡਿਮੋਲੀਸ਼ਨ ਲਈ ਜੇ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਸਹਾਇਤਾ ਦੀ ਲੋੜ ਹੈ, ਉਸੇ ਤਹਿਤ ਇੱਕ ਭੋਰਸੀ ਰਾਜਪੂਤਾਂ ਪਿੰਡ ਹੈ ਜੀ ਅੰਮ੍ਰਿਤਸਰ ਦੇ ਹੱਥੇ ਜ਼ਿਲ੍ਹੇ ਦਾ, ਇਹਦੇ 'ਚ ਜੀ ਇੱਕ ਰਣਜੋਤ ਸਿੰਘ ਨਾਂ ਦਾ ਵਿਅਕਤੀ ਹੈਗਾ ਜਿਹਦੇ ਤੇ 7 FIR registered ਨੇ, 5 NDPS ਦੇ FIR ਉਸ 'ਤੇ ਆਲਰੇਡੀ ਰਜਿਸਟਰਡ ਨੇ। ਇਹਦੇ ਫੈਮਿਲੀ 'ਚੋਂ ਜੀ 4 ਲੋਕੀ ਬੈਡ ਕਰੈਕਟਰ BC ਨੇ ਤੇ ਉਹਨਾਂ ਦੇ ਘਰ 'ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ 'ਚ ਜਿਹੜੀ ਹੈਗੀ ਹੈ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਇਹਨੂੰ ਇਹਦੇ 'ਚ ਸਾਨੂੰ ਕਬਜ਼ਾ ਛਡਾਇਆ ਜਾਵੇ। ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ। ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇਣ ਲਈ ਅੱਜ ਇਸ ਪਿੰਡ 'ਚ ਰਣਜੋਤ ਸਿੰਘ ਨਾਂ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛਡਾਉਣਾ ਹੈਗਾ ਏਰੀਆ ਦਾ, ਉਸ ਤਹਿਤ ਅਸੀਂ ਆਏ ਹਾਂ ਇੱਥੇ।
ਸਰ, ਹੋਰ ਕਿਹੜੇ ਘਰ ਹੋਰ ਵੀ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ?
ਕਰਕੇ ਕਾਰਵਾਈ ਕਿ ਸਾਂਝੀ ਕਾਰਵਾਈ ਨੂੰ ਦੇਣਗੇ?
ਦੇਖੋ ਜੀ, ਇਹ ਜਿਹੜਾ ਹੈਗਾ ਵਿਅਕਤੀ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ 5 NDPS ਦੇ ਮੁਕੱਦਮੇ ਆਲਰੇਡੀ ਦਰਜ ਨੇ। ਇਹ ਯੁੱਧ ਇਹਦੇ ਫਾਦਰ ਤੇ ਜੀ 14 FIR registered ਨੇ, ਇਹਦੀ ਮਾਤਾ ਤੇ 6 FIR registered ਨੇ। ਇਹਨਾਂ ਨੇ ਪੂਰੇ ਟੱਬਰ ਨੇ ਸਾਰੀ ਉਮਰ ਕਾਲੀ ਕਮਾਈ ਕੀਤੀ ਹੈ। ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇੱਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ ਤਮਾਮ ਉਮਰ ਤੋਂ, ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ, ਦਸਾਂ ਨੌਹਾਂ ਦੀ ਕਮਾਈ ਕਰਦੇ ਨੇ, ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਵਿਅਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ, ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ ਤਾਂ ਆਮ ਲੋਕਾਂ 'ਚ ਪੂਰੀ ਜ਼ਿਆਦਾ ਸੈਟਿਸਫੈਕਸ਼ਨ ਵੀ ਹੁੰਦੀ ਹੈ ਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਦੇਖੋ ਮਾੜੇ ਕੰਮ ਨਾ ਕਰੀਏ ਆਪਾਂ, ਕਿ ਜਿਹੜੀਆਂ ਆਪਾਂ ਮਿਹਨਤ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਾਰੇ ਮਹਿਲ ਝੱਟ 'ਚ ਹੀ ਡਿੱਗ ਜਾਂਦੇ ਹੁੰਦੇ ਨੇ ਜੀ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ।
ਇਹਨਾਂ ਦੀ ਵਿਵਸਥਾ ਵੈਸੇ ਕਰ ਰਹੇ ਹੋ ਕੋਈ ਇਹਨਾਂ ਨੂੰ ਕਿ ਕਿੱਥੇ ਰਹਿਣਗੇ ਜਿਹੜੇ ਘਰ ਦੇ ਬਾਕੀ ਮੈਂਬਰ ਨੇ?
ਦੇਖੋ ਜੀ, ਇਹ ਪੰਚਾਇਤ ਜਿਹੜੀ ਹੈਗੀ ਆ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀਗੀ ਕਿ ਇਹ ਜਿਹੜਾ ਛੱਪੜ ਦਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜੀ, ਇਹਨਾਂ ਨੇ ਇਹ ਡਰਾਵਾ ਹੀ ਪਾਇਆ ਹੋਇਆ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਰਿਵਾਰ ਚੋਂ 4 ਜੀ ਬੈਡ ਕੈਰੈਕਟਰ ਨੇ, ਤੇ ਇਹ ਇਹਨਾਂ ਕੋਲ ਆਪੇ ਹੀ ਵਿਵਸਥਾ ਇਹਨਾਂ ਦੀ ਪੰਚਾਇਤ ਦੇ ਸਹਿਮਤੀ ਨਾਲ ਜਿਹੜਾ ਉਹ ਹੋਏਗਾ।